ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਸੀਤਾਫਲ ਦਾ ਪੌਦਾ। ਇਹ ਸੀਤਾਫਲ ਦਾ ਪੌਦਾ ਦੇਖੋ ਧਿਆਨ ਨਾਲ, ਬੜਾ ਸੋਹਣਾ ਪਲਾਂਟ ਹੈ। ਤੇ ਇਹਨੂੰ ਅਸੀਂ ਪਹਿਲੀ ਵਾਰ ਸੀਤਾਫਲ ਜਿਹੜਾ ਖਾਧਾ, ਉਹ ਅਸੀਂ ਖਾਧਾ ਰਾਜਸਥਾਨ ਦੇ ਵਿੱਚ ਤੇ ਬੜਾ ਟੇਸਟੀ ਲੱਗਿਆ। ਸੇਬ, ਅੰਬ ਤੇ ਚੀਕੂ ਵਰਗਾ ਟੇਸਟ ਹੁੰਦਾ, ਮਿਕਸ ਜਿਵੇਂ ਤਿੰਨਾਂ ਅਸੀਂ ਫਲਾਂ ਨੂੰ ਕਰ ਦਈਏ। ਇਹ ਜਿਹੜਾ ਪੌਦਾ ਇਹ ਬਹੁਤਾ ਜ਼ਿਆਦਾ ਪਾਣੀ ਨਹੀਂ ਭਾਲਦਾ ਹੈ, ਪਹਾੜੀ ਪੌਦਾ, ਕਿਉਂਕਿ ਰਾਜਸਥਾਨ ਦੇ ਵਿੱਚ ਚਿਤੌੜਗੜ੍ਹ, ਕੁੰਭਲਗੜ੍ਹ, ਇਹਨਾਂ ਥਾਵਾਂ 'ਤੇ ਪਹਾੜੀਆਂ ਜਿੱਥੇ ਉੱਥੇ ਹੁੰਦਾ ਇਹ। ਤੇ ਇਹਨੂੰ ਹੁਣ ਲਾਏ ਨੂੰ ਅਸੀਂ ਨਰਸਰੀ ਤੋਂ ਲੈ ਕੇ ਆਂਦਾ ਸੀ ਤੇ ਇਹਨੂੰ ਲਾਏ ਨੂੰ ਹੋ ਗਏ ਆ 2 ਸਾਲ। ਹੁਣ ਇਹਨੂੰ ਫੁੱਲ ਪਏ ਸੀ ਪਿਛਲੇ ਸਾਲ, ਪਰ ਇਸ ਵਾਰ ਇਹਨੂੰ ਫੁੱਲ ਪਏ ਆ 3, ਜਿਨ੍ਹਾਂ ਵਿੱਚੋਂ ਇੱਕ ਫੁੱਲ ਦੇ ਉੱਤੇ ਦੇਖੋ ਤੁਸੀਂ ਫਲ ਆ ਜਿਹੜਾ ਉਹ ਡਿਵੈਲਪ ਹੋਣ ਲੱਗ ਗਿਆ। ਦੇਖੋ ਤੁਸੀਂ, ਫਲ ਆ ਜਿਹੜਾ ਉਹ ਗਰੋ ਕਰ ਰਿਹਾ, ਦੇਖੋ ਫਲ। ਤੇ ਦੋ ਫੁੱਲ ਜਿਹੜੇ ਇਹਦੇ ਆ ਦੇਖੋ ਲੱਗੇ ਹੋਏ ਆ। ਇਸ ਵਾਰ ਇਹਨੂੰ 3 ਫੁੱਲ ਪਏ ਆ, ਦੇਖੋ 2 ਫੁੱਲ। ਦੇਖਦੇ ਹਾਂ ਕਿ ਜਿਹੜਾ ਫਰੂਟ ਆ ਉਹ ਕਿੱਡਾ ਕੁ ਹੁੰਦਾ ਹੈ, ਉਹਦਾ ਆਕਾਰ, ਸਾਈਜ਼, ਕਿਉਂਕਿ ਬੂਟਾ ਹਾਲੇ ਥੋੜ੍ਹਾ ਛੋਟਾ ਹੀ ਹੈ। 5 ਫੁੱਟ ਦੀ ਹਾਈਟ ਹੈ ਬੂਟੇ ਦੀ। ਦੇਖੋ, ਜਦੋਂ ਹੋਰ ਵੀ ਫਲ ਲੱਗਣਗੇ ਤਾਂ ਮੈਂ ਤੁਹਾਨੂੰ ਹੋਰ ਵੀ ਦਿਖਾਵਾਂਗੀ ਕਿ ਕਿੰਨੇ ਫਲ ਪੈਂਦੇ ਆ। 2 ਕੁ ਸਾਲ ਬਾਅਦ ਇਹਨੂੰ ਫਲ ਆਉਣਾ ਸ਼ੁਰੂ ਹੋ ਜਾਂਦਾ। ਕੁਛ ਪੌਦੇ ਅਸੀਂ ਬੀਜਾਂ ਤੋਂ ਉਗਾਏ ਸੀ, ਉਹਨਾਂ ਨੂੰ ਹਜੇ ਫਲ ਪੈਣਾ ਸ਼ੁਰੂ ਨਹੀਂ ਹੋਇਆ ਤੇ ਇਹਨੂੰ ਫਲ ਜਿਹੜਾ ਇਹਨੇ ਬੂਟੇ ਨੇ ਚੱਕ ਲਿਆ। ਇਹ ਹੈ ਸੀਤਾਫਲ।